ਜੀ ਸਾਰਿਆਂ ਨੂੰ ਸਾਡੇ ਵੱਲੋਂ ਤੁਸੀਂ ਵੀ ਠੀਕ ਹੋ, ਅਸੀਂ ਠੀਕ। ਸਵਾਗਤ ਹੈ ਤੁਹਾਡੇ Mann vlog ਦੇ ਵਿੱਚ। ਤੇ ਹੁਣ ਆਪਾਂ ਤੁਹਾਡੇ ਲਈ ਦੋ ਬੈੜਾਂ ਲੈ ਕੇ ਆਏ ਆਂਗੇ। ਇਹ ਹੈਗੀਆਂ ਡੇਢ ਡੇਢ ਮਹੀਨੇ ਦੀਆਂ। ਇਹ ਹੈਗੀ ਐਚ ਐਫ ਤੇ ਆਹ ਹੈਗੀ ਡੇਢ ਪੰਦਰਾਂ ਮਹੀਨੇ ਪੰਦਰਾਂ ਮਹੀਨੇ ਪੰਦਰਾਂ ਮਹੀਨੇ ਦੀਆਂ। ਆ ਵੀ ਪੰਦਰਾਂ ਮਹੀਨੇ ਦੀ ਤੇ ਆ ਵੀ ਆਹ ਹੈਗੀ ਹੈਗੀ ਜਰਸੀ, ਪਿਓਰ ਜਰਸੀ ਚ ਆ। ਤੇ ਤੁਹਾਨੂੰ ਦਿਖਾਉਣੇ ਹੈਗੇ ਇਹਨਾਂ ਦੀ ਝੋਲੀ, ਦੇਖ ਸਕਦੇ ਹੋ ਪੂਰੀ ਰਾਜੀ ਨੇ, ਕਿਸੇ ਪੱਖੋਂ ਕੋਈ ਉਹ ਨਹੀਂ ਹੈਗਾ ਇਹਨਾਂ ਦਾ। ਤੇ ਇਹ ਆਪਾਂ ਵੇਚਣੀਆਂ ਨੇਗੀਆਂ, ਜਿਹੜੇ ਭੈਣ ਭਰਾ ਨੂੰ ਲੈਣੀਆਂ ਨੇ ਉਹ ਸਾਨੂੰ ਕੰਟੈਕਟ ਕਰ ਸਕਦੇ ਹੈਗੇ। ਤੇ ਇੱਕ ਆਹ ਗਈ ਐਚ ਐਫ, ਇਹ ਬਸ ਬਣਨ ਦੇ ਕਾਬਲ ਹੀ ਹੈਗੀ। ਇਹ ਝੋਲੀ ਤੁਹਾਨੂੰ ਦਿਖਾਉਂਦੇ ਆ, ਦੇਖ ਸਕਦੇ ਹੋਗੇ। ਜੇ ਕਿਸੇ ਭੈਣ ਭਰਾ ਦੇ ਪਸੰਦ ਆਉਂਦੀਆਂ ਨੇਗੀਆਂ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ। ਮੋਬਾਈਲ ਨੰਬਰ ਕਿੰਨਾ ਚਾਚਾ? ਨੜਿਨਵੇਂ ਇਕਵੰਜਾ ਬੱਤੀ ਜ਼ੀਰੋ ਜ਼ੀਰੋ ਤਿੰਨ। ਤੇ ਬਾਕੀ ਤੁਹਾਨੂੰ ਕੰਟੈਕਟ ਨੰਬਰ ਪਾਵਾਂਗੇ ਅਸੀਂ ਇਹਦੇ ਵੀਡੀਓ ਦੇ ਵਿੱਚ ਹੀ। ਜੇ ਤੁਹਾਨੂੰ ਵਧੀਆ ਲੱਗੀਆਂ ਬੱਸੀਆਂ ਤਾਂ ਸਾਨੂੰ ਫੋਨ ਕਰ ਸਕਦੇ ਹੋਗੇ। ਧੰਨਵਾਦ ਜੀ। ਹਾਂਜੀ, ਆਪਾਂ ਜਿਹੜੇ ਦੋ ਵਹਿੜਾਂ ਤੁਹਾਨੂੰ ਦਿਖਾਈਆਂ ਨੇਗੀਆਂ ਆਪਣੇ ਬਲੌਗ ਦੇ ਵਿੱਚ, ਤੇ ਉਹ ਵਹਿੜਾਂ ਹੈਗੀਆਂ ਨੇ ਜੀ ਆਪਣੀਆਂ ਪੰਦਰਾਂ ਪੰਦਰਾਂ ਮਹੀਨੇ ਦੇ, ਮਤਲਬ ਡੇਢ ਡੇਢ ਸਾਲ ਦੀਆਂ ਨੇਗੀਆਂ, ਟੀਕੇ ਦੇ ਬਿਲਕੁਲ ਕਾਬਲ ਨੇਗੀਆਂ। ਜੇ ਕਿਸੇ ਭੈਣ ਭਰਾ ਨੇ ਇਹ ਵਹਿੜਾਂ ਲੈਣੀਆਂ ਨੇ ਤਾਂ ਕੰਟੈਕਟ ਨੰਬਰ ਤੁਹਾਨੂੰ ਮੈਂ ਦੱਸ ਦਿੰਦੀ ਹੈਗੀ, ਨੜਿਨਵੇਂ ਇਕਵੰਜਾ ਬੱਤੀ ਜ਼ੀਰੋ ਜ਼ੀਰੋ ਤਿੰਨ। ਤੇ ਇਹ ਵਹਿੜਾਂ ਬਹੁਤ ਚੰਗੀਆਂ ਨੇ, ਟੀਕੇ ਦੇ ਬਿਲਕੁਲ ਕਾਬਲ ਨੇਗੀਆਂ। ਤੇ ਜਿਹੜੇ ਵੀ ਭੈਣ ਭਰਾਵਾਂ ਭਰਾ ਨੇ ਲੈਣੀਆਂ ਨੇਗੇ ਵਹਿੜਾਂ, ਤੇ ਆਪਾਂ ਕੰਟੈਕਟ ਨੰਬਰ ਤੁਹਾਨੂੰ ਦੱਸਤਾ, ਉਹਦੇ ਵਿੱਚ ਤੁਸੀਂ ਲੈ ਸਕਦੇ ਹੋਗੇ। ਤੇ ਉਹ ਤੁਹਾਨੂੰ ਫੋਨ 'ਤੇ ਦੱਸ ਦੇਣਗੇ ਵੀ ਕੀ ਰੇਟ ਹੈਗਾ, ਰੇਟ ਸਾਰਾ ਫੋਨ 'ਤੇ ਹੋਊਗਾ। ਤੇ ਵਹਿੜਾਂ ਬਹੁਤ ਚੰਗੀਆਂ ਨਸਲ ਦੀਆਂ ਨੇਗੀਆਂ, ਇੱਕ ਐਚ ਐਫ ਆ ਤੇ ਇੱਕ ਜਰਸੀ ਆ। ਐਚ ਐਫ ਹੈਗੀ ਖੀਰੀ ਹੈ ਜੀ ਤੇ ਜਰਸੀ ਵੀ ਖੀਰੀ ਹੈਗੀ। ਤੇ ਪੂਰੀ ਰਾਜੀ ਨੇ, ਕਿਸੇ ਪੱਖੋਂ ਕੋਈ ਉਹਨਾਂ 'ਚ ਕੋਈ ਘਾਟ ਨਹੀਂ, ਕੱਦ ਕਾਠ ਵੀ ਵਧੀਆ ਉਹਨਾਂ ਦਾ, ਕੋਈ ਆਏ ਨੀਗਾ। ਤੇ ਜਿਹਨੇ ਵੀ ਲੈਣੀਆਂ ਨੇ ਤੇ ਆਪਣਾ ਜਿਹੜਾ ਨੰਬਰ ਦਿੱਤਾ ਕੰਟੈਕਟ ਨੰਬਰ, ਉਹਦੇ ਉੱਤੇ ਜ਼ਰੂਰ ਕੰਟੈਕਟ ਕਰਨਾ ਜੀ। ਤੇ ਧੰਨਵਾਦ ਜੀ।